ਪਹੁੰਚ ਗਏ ਸ਼ਰਮੇ ਕੋਲੇ। ਅੱਜ ਦਿਖਾਉਣੇ ਆ ਸ਼ਰਮੇ Tractor. ਇਹ ਸ਼ਰਮਾ ਵੀਡੀਓ ਵੀ ਬਣਵਾਈ ਜਾਂਦਾ ਗਾ। ਸ਼ਰਮੇ ਦੀ ਫੁੱਲ ਵੀਡੀਓ ਵੀ ਪਾਵਾਂਗੇ ਆਪਾਂ। ਕਰੋ ਚੈੱਕ।
ਹਾਲੈਂਡ ਕੰਪਨੀ ਦੀ ਚਾਬੀ ਆ ਜੀ, ਛੋਟੀ ਡਬਲ ਡਿਸਟ੍ਰੀਬਿਊਟਰ ਆ, ਕਪੈਸਿਟੀ ਜੈਕ ਆ, ਬੰਦਾ ਵੱਡੀ ਛੋਟੀ ਗਲਤ ਹੋਣਾ।
ਸਪੈਸ਼ਲ ਐਡੀਸ਼ਨ ਸ਼ਰਮੇ ਕੋਲ ਖੜਾ। ਉੱਨੀ ਮਾਡਲ, ਉੱਨੀ ਮਾਡਲ, ਛੇ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਸ਼ਰਮਾ ਕਹਿੰਦਾ ਛੇ ਲੱਖ ਤੇ ਦਸ ਹਜ਼ਾਰ ਦਾ ਦੇ ਦੂੰਗਾ। ਕਰ ਲਿਓ ਬਾਈ ਚੈੱਕ।
ਫੁੱਲ ਲੋਨ ਹੋ ਜੂਗਾ, Tractor ਦੇ ਦਾਂਗੇ ਸਵਾ ਚਾਰ ਲੱਖ। ਠੀਕ ਹੈ ਗੱਲ। ਹੋਰ ਬਹੁਤ ਤੇ ਮੇਰਾ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਤੋਂ ਪੰਤਾਲੀ, ਕਾਲਿੰਗ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਤੋਂ ਪੰਤਾਲੀ। ਠੀਕ ਹੈ ਗੱਲ। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਕਰੋ, ਪੇਜ ਬਹੁਤ ਬਹੁਤ ਮਿਹਰਬਾਨੀ।
ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ ਬਾਈ ਸ਼ਰਮੇ ਦਾ ਨੰਬਰ ਆ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ। ਦੋ ਹਜ਼ਾਰ ਸੋਲਾਂ ਮਾਡਲ, ਸਾਢੇ ਚਾਰ ਲੱਖ ਰੁਪਏ ਡਿਮਾਂਡ ਆ, ਸਵਾ ਚਾਰ ਲੱਖ ਦਾ ਬਾਈ ਤੇ ਲੋਨ ਹੋ ਜੂ Tractor ਤੇ, ਤੇ ਸਵਾ ਚਾਰ ਲੱਖ ਦੀ ਮਿਲ ਜੂਗਾ ਇਹ ਬਿਨਾਂ ਰੁਪਈਆਂ ਤੋਂ ਬਾਈ। ਫੁੱਲ ਲੋਨ ਵਾਲੇ Tractor ਹੈਗਾ ਸ਼ਰਮੇ ਕੋਲ। ਜੇ ਕਿਸੇ ਭਰਾ ਨੇ ਲਿਜਾਣੇ ਆ ਤਾਂ ਲਿਜਾ ਸਕਦੇ ਹੋ।
ਇਹ ਲਿਆ ਜਾ ਸਿੱਧੂ ਲੈ ਕੁੱਤੀ ਲੈ ਚੱਲੀ ਨਾ
ਹਾਂ ਲੋ ਵੀ ਭਰਾਵੋ, ਸ਼ਰਮਾ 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 ਹੋਈ ਵੀ ਆ ਚਲ।
ਮਿੰਟ ਦੀ ਇੱਕ ਵਾਰੀ ਬੋਲੂ ਦਵਾ ਦਾ ਜੇ ਕਿਸੇ ਨੂੰ ਚਾਹੀਦੇ ਬਾਈ, ਜੇ ਕੋਈ ਹੁਣੇ ਲੈਬ ਦੇ ਵਿੱਚ Tractor ਚੱਕਣਾ ਚਾਹੁੰਦਾ, ਠੀਕ ਹੈ ਗੱਲ, ਤੇ ਧਮਾਕਾ ਉਹਦੇ ਛੱਡਣ ਤੋਂ ਬਾਅਦ ਵੀ ਧਮਾਕਾ ਇੱਕ ਹੋਰ, ਠੀਕ ਹੈ ਗੱਲ।
ਹਾਂ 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 ਹਾਂਜੀ, ਹਾਂ,
ਲਓ ਜੀ, ਬਾਈ ਮਾਡਲ, ਪੰਜ ਸੌ ਘੰਟਾ ਚ ਛੇ ਸੌ ਘੰਟਾ ਚੱਲਿਆ, ਸਾਢੇ ਛੇ ਲੱਖ ਡਿਮਾਂਡ, ਪੂਰੇ ਛੇ ਲੱਖ ਦਾ।
ਠੀਕ ਹੈ, ਪੂਰੇ ਛੇ ਲੱਖ ਦਾ।
ਠੀਕ ਹੈ ਗੱਲ। ਕੰਪੋਟਾ ਆ ਗਿਆ, ਚਾਰ ਲੱਖ ਪੈਂਹਠ ਹਜ਼ਾਰ ਲੋਨ, ਸਾਢੇ ਚਾਰ ਲੱਖ ਦਾ, ਨਾਲ ਦੇ ਟਾਇਰ ਪਚਾਸੀ ਦਾ, ਟੌਪ ਮਾਡਲ ਆ।
ਹਾਂ ਹਾਂ, ਚੱਕੋ ਵੀ ਮਿੱਤਰੋ। ਲੋ ਠੀਕ ਹੈ।
ਠੀਕ ਹੈ ਜੀ। ਪੌਣੇ ਪੰਜ ਲੱਖ ਰੁਪਇਆ ਲੋਨ ਹੋ ਜੂਗਾ।
ਹੂੰ
ਉੱਨੀ ਮਾਡਲ ਵੀਹ ਦੀ ਆਰਸੀ ਆ, Tractor ਦੇਵਾਂਗੇ ਜੀ ਚਾਰ ਲੱਖ ਦਸ ਹਜ਼ਾਰ, ਟੌਪ ਮਾਡਲ।
ਹੂੰ ਚਾਰ ਲੱਖ ਤੇ ਦਸ ਹਜ਼ਾਰ ਦਾ, ਇਹ ਤੋਂ ਵੱਧ ਲੋਨ ਹੋ ਜੂ ਬਾਈ ਇਹਦੇ।
ਠੀਕ ਹੈ ਜੀ।
ਹੂੰ ਥ੍ਰੀ ਸਪੀਡ ਫਾਰਮ ਸੱਠ, ਉੱਨੀ ਮਾਡਲ, ਛੋਟਾ ਗੇਅਰ, ਡਬਲ ਡਿਸਟ੍ਰੀਬਿਊਟਰ।
ਉਹਤੋਂ ਬਾਅਦ ਥ੍ਰੀ ਸਪੀਡ ਆ ਗਿਆ, ਉੱਨੀ ਮਾਡਲ ਆ, ਝੋਟੇ ਗੇਅਰ ਵਾਲਾ, ਡਬਲ ਡਿਸਟ੍ਰੀਬਿਊਟਰ, ਟਾਇਰ ਨੱਬੇ ਪੈਸੇ, ਪੰਜ ਪਚਾਸੀ, ਸਾਢੇ ਚਾਰ ਲੱਖ ਦਾ।
ਹਾਂ, ਪੰਜ ਸਾਢੇ ਚਾਰ ਕੇ ਸਾਢੇ ਪੰਜ?
ਆ ਸੌਰੀ, ਸਾਢੇ ਪੰਜ। ਉਸ ਤੋਂ ਬਾਅਦ ਆ ਗਿਆ ਐਡੀਸ਼ਨਲ,
ਸਾਢੇ ਪੰਜ। ਹਾਂ,
ਉਸ ਤੋਂ ਬਾਅਦ ਆ ਗਿਆ ਐਡੀਸ਼ਨਲ ਦੋ ਹਜ਼ਾਰ ਉੱਨੀ ਮਾਡਲ ਆ, ਮੂਹਰੇ ਨਵੇਂ ਟਾਇਰ, ਪਿਛਲੇ ਨੱਬੇ ਪੈਸੇ, ਤੇ ਸਾਰਾ ਓਰੀਜਨਲ ਚਲਾ ਕੇ ਬਾਅਦ ਕੇ ਤਸੱਲੀ ਕਰਕੇ ਲੈ ਜਾਓ।
ਅੱਛਾ, ਹੂੰ ਦੋ ਹਜ਼ਾਰ ਉੱਨੀ ਮਾਡਲ, ਠੀਕ ਹੈ। ਹਾਂ ਹਾਂ,
ਛੇ ਪਚਾਸੀ ਡਿਮਾਂਡ ਆ, Tractor ਮੈਂ ਛੇ ਲੱਖ ਦਸ ਹਜ਼ਾਰ ਦਾ।
ਲੋ ਮਿੱਤਰੋ, ਪਚੱਤਰ ਹਜ਼ਾਰ ਰੁਪਇਆ ਡਿਸਕਾਊਂਟ ਕਰਤਾ ਸ਼ਰਮੇ ਨੇ।
ਠੀਕ ਹੈ ਗੱਲ।
ਠੀਕ ਹੈ।
ਤੇ ਹਜੇ ਕੋਈ ਹਜੇ ਜੇ ਕੋਈ ਕਮੈਂਟ ਕਰ ਦੂ ਭਰਾ ਤੇ ਚੱਲਦੇ ਲਾਈਵ ਦੇ ਵਿੱਚ ਤੇ ਹੋਰ ਵੀ ਡਿਸਕਾਊਂਟ ਕਰ ਦਾਂਗੇ।
ਹੂੰ ਹਾਂ, ਲਓ।
ਸਾਰੇ ਟਰੈਕਟਰਾਂ ਨਾਲ ਡੰਮੀ।
ਹੂੰ।
ਸਾਰੇ ਟਰੈਕਟਰਾਂ ਦੇ ਕਨੋਪੀਆਂ, ਸਾਰੇ ਟਰੈਕਟਰਾਂ ਦੀ ਕੋਲੇ ਖੜੇ ਤੋਂ ਸਰਵਿਸ।
ਹਾਂ। ਹਾਂ।
ਠੀਕ ਹੈ ਗੱਲ?
ਠੀਕ ਹੈ।
ਡੰਡਾ ਫੱਟੀ ਛਤਰੀ ਜੇ ਕਿਸੇ ਨੂੰ ਨਹੀਂ ਪਸੰਦ, ਚੇਂਜ ਕਰਕੇ ਦੇਵਾਂਗੇ। ਜੇ Tractor ਨਹੀਂ ਪਸੰਦ, ਚੇਂਜ ਕਰਕੇ ਦੇਵਾਂਗੇ।
ਹੂੰ। ਠੀਕ ਹੈ।
ਠੀਕ ਹੈ ਗੱਲ? ਸਾਰੇ ਟਰੈਕਟਰਾਂ ਤੇ ਲੋਨ ਹੋ ਜਾਊਗਾ ਤੇ ਸਾਰੇ ਟਰੈਕਟਰਾਂ ਤੇ Tractor ਵਿੱਚ ਕੱਟੇ ਜਾਣਗੇ।
ਠੀਕ ਹੈ। ਲੋ ਮਿੱਤਰੋ, ਇਦੋਂ ਵੱਧ ਆਫਰ ਨਹੀਂ ਦੇ ਸਕਦਾ ਕੋਈ।
ਠੀਕ ਹੈ ਗੱਲ ਵੀਰੇ?
ਠੀਕ ਹੈ।
ਤੇ ਵਧੀਆ ਲੱਗਿਆ ਨਾ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ।
ਹੂੰ। ਲੈ ਮਿੱਤਰੋ, ਚੌਂਤੀ ਬੰਦੇ ਜੁੜੇ ਪਏ, ਆਪਾਂ ਦੇਖੀ ਨਾ ਸ਼ਰਮੇ ਨੂੰ।
ਤੇ Sidhu Tractors ਬਾਈ ਦਾ ਚੈਨਲ ਆ ਤੇ ਤੁਹਾਡੇ ਯਾਰ ਤੁਹਾਡੇ ਕਰਕੇ ਸ਼ਰਮਾ ਵੀਰੇ, ਤੇ ਤੁਸੀਂ ਯਾਰ ਆਪਾਂ ਨੂੰ ਇੱਥੋਂ ਤੱਕ ਪਹੁੰਚਾਇਆ।
ਹੂੰ। ਹੂੰ। ਹੂੰ।
ਮੇਰਾ ਹੁੰਦਾ ਕਿ ਯਾਰ ਜਾਇਜ਼ ਦੇ ਵਿੱਚ Tractor ਤੁਹਾਨੂੰ ਦੇਣਾ, ਕਿਉਂ ਤੁਸੀਂ ਇੰਨਾ ਮਾਨ ਸਨਮਾਨ ਕਰਦੇ ਹੋ ਯਾਰਾਂ ਦਾ, ਇੱਥੋਂ ਤੱਕ ਲਿਆਏ ਹੋ ਕਿ ਮੇਰਾ ਵੀ ਫਰਜ਼ ਬਣਦਾ ਕਿ ਆਪਾਂ ਜਾਇਜ਼ ਰੇਟ 'ਚ ਲੈ ਕੇ Tractor ਵੇਚਦੇ ਹਾਂ, ਨਸਲ ਵੇਚਦੇ ਹਾਂ, ਜਾਇਜ਼ ਰੇਟ, ਜਾਇਜ਼ ਕਮਾਈ, ਜਾਇਜ਼ ਰੇਟ ਦੇ ਨਾਲ ਵੇਚਣੇ ਆ।
ਹੂੰ। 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 ਜਾਇਜ਼ ਕਮਾਈ, ਕਮਾਈ ਤਾਂ ਕਰਨੀ ਹੈ ਆਪਾਂ। ਹੂੰ।
ਠੀਕ ਹੈ, ਕੁਛ ਘਰੇ ਵੀ ਖੜੇ ਆ ਤੇ ਥੋੜ੍ਹਾ ਜਿਹਾ ਤੇ ਕੰਮ ਮੰਦਾ ਚੱਲੀ ਜਾਂਦਾ, ਇਸ ਕਰਕੇ ਸਾਰੇ ਨਹੀਂ ਲਿਆਉਂਦੇ ਅਸੀਂ।
ਠੀਕ ਹੈ। ਹੂੰ।
ਤੇ ਅੱਜ ਪੰਜ ਹੀ ਲਿਆਏ ਸੀ, ਚਾਰ ਤੇ ਖੜਾ ਪੰਜ।
ਹਾਂ।
ਠੀਕ ਹੈ ਗੱਲ ਵੀਰੇ? ਮੇਰਾ WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ।
ਹੂੰ। ਹਾਂ।
ਠੀਕ ਹੈ ਗੱਲ ਵੀਰ ਜੀ? ਤੇ ਜੇ ਕੋਈ ਵੀ Tractor ਲੈਣਾ, ਸ਼ਰਮੇ ਨੂੰ ਫੋਨ ਕਰ ਲਿਓ। ਤੇ ਜੋ ਕਹਿਤਾ ਉਹੀ ਨਿਬੜਨਾ ਵੀਰੇ, ਜੋ ਤੁਹਾਨੂੰ ਲੈਬ ਤੇ ਕਹਿਤਾ, ਫੋਨ ਤੇ ਕਹਿਤਾ, ਉਹੀ ਨਿਬੜੂਗਾ ਜੋ ਕਹਿਤਾ।
ਠੀਕ ਆ ਬਾਈ, ਧੰਨਵਾਦ ਸ਼ਰਮਾ। ਠੀਕ ਹੈ ਬਾਈ। ਹਾਂ। ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਲੋ ਮਿੱਤਰੋ, ਲੁੱਟ ਲੋ ਮੇਲਾ, ਸ਼ਰਮੇ ਨੇ ਵੱਡੇ ਆਫਰ ਕਰਦੇ ਅੱਜ।
ਬੋਲੂ ਸਾਰੇ ਟਰੈਕਟਰਾਂ ਦੇ ਮਾਰ ਪੁੱਤ ਕੱਪੜਾ।
ਦਿਖਾ ਦਿੰਦੇ ਬਾਕੀ ਆਪਾਂ। ਦੋ ਹਜ਼ਾਰ ਬਾਈ ਮਾਡਲ, ਤੇਈ ਦੀ ਆਰ ਸੀ, ਛੇ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ ਸ਼ਰਮੇ ਦੀ। ਇਹਦਾ ਫੁੱਲ ਆਫਰ ਕਰੀ ਜਾਂਦਾ ਬਈ, ਪੰਜਾਹ ਤਾਂ ਉਹੀ ਚੱਕ ਦਿੰਦਾ। ਨਾਲ ਦੇ ਟਾਇਰ ਪਏ, ਪੰਜ ਸੌ ਘੰਟੇ ਚੱਲਿਆ Tractor ਹਜੇ, ਕੁਛ ਵੀ ਨਹੀਂ ਟਾਇਰ ਘਸੇ। ਪੰਜ ਸੌ ਘੰਟੇ 'ਚ ਬਈ ਕਿੰਨੇ ਘਸਨੇ ਆ ਨਾ। ਲੋ ਮਿੱਤਰੋ, ਲੁੱਟ ਲੋ ਮੇਲਾ। ਭੋਲਾ ਮਾਰੀ ਜਾਂਦਾ ਕੱਪੜਾ, ਇਹ ਭਾਈ ਸ਼ਰਮੇ ਦਾ ਮੁੰਡਾ ਹੈਗਾ। ਸਿਕੰਦਰ ਆ ਗਿਆ ਬਈ ਐਚ ਡੀ ਐਮ ਵਾਲਾ। ਇਹ ਫੁੱਲ ਟੌਪ ਮਾਡਲ ਆ, ਜਮਾਂ ਨਵਾਂ ਸ਼ੋਰੂਮ ਕੰਡੀਸ਼ਨ ਆ। ਜੇ ਕਿਸੇ ਭਰਾ ਨੇ ਨਵਾਂ ਲੈਣਾ ਨਾ, ਇੱਕ ਵਾਰੀ ਇਹ Tractor ਜ਼ਰੂਰ ਦੇਖ ਜਿਓ, ਕਿਉਂਕਿ ਬਈ ਬਹੁਤ ਪੈਸਿਆਂ ਦਾ ਤੁਹਾਡਾ ਫਾਇਦਾ ਹੋ ਜੂਗਾ ਤੇ ਲੋਨ ਵੀ ਇਹ ਤੇ ਫੁੱਲ ਵਾਂਗੂ ਹੀ ਹੋ ਜੂਗਾ। ਕਬੋਟਾ ਆ ਗਿਆ ਬਈ, ਕਬੋਟਾ ਸਾਰੀ ਮੰਡੀ 'ਚ ਇੱਕ ਅੱਧਾ Tractor ਹੀ ਹੁੰਦਾ ਇਹ। ਲੋ ਭਰਾਵੋ, ਇਹਦੇ ਬਾਰੇ ਜਿਹੜੇ ਭਰਾ ਨੂੰ ਜਾਣਕਾਰੀ ਹੈ, ਪਚਵੰਜਾ ਐਚ ਪੀ 'ਚ ਹੈਗਾ, ਸ਼ਰਮੇ ਨੇ ਦੱਸਿਆ, ਆਪਾਂ ਤਾਂ ਨਹੀਂ ਦੇਖਿਆ ਕਿਤੇ। ਇਹ ਹਰਿਆਣਾ ਨੰਬਰ ਆ, ਦੋ ਹਜ਼ਾਰ ਸਤਾਰਾਂ ਮਾਡਲ ਆ ਤੇ ਅਠਾਰਾਂ ਦੀ ਬਈ ਕਾਪੀ ਆ, ਸਤਾਰਾਂ ਦੇ ਮਾਰ ਕੇ ਆ। ਚਾਰ ਲੱਖ ਤੇ ਪਚਾਨਵੇਂ ਹਜ਼ਾਰ, ਸਾਢੇ ਕੁ ਚਾਰ ਲੱਖ ਰੁਪਏ ਦਾ Tractor ਇਹ ਸ਼ਰਮਾ ਦੇ ਦੂਗਾ। ਨਾਲ ਦੇ ਟਾਇਰ ਪਿਆ Tractor ਦੇ, ਇਹ ਵੀ ਥੋੜੇ ਘੰਟੇ ਹੀ ਚੱਲਿਆ ਹੋਇਆ, ਮੰਨੋ ਵੀ ਇਹ ਸਤਾਰਾਂ ਅਠਾਰਾਂ ਸੌ ਘੰਟਾ ਤਾਂ ਬਈ ਚੱਲਿਆ ਹੀ ਹੋਊਗਾ। ਰਿਵਰਸ ਸਪੀਡ ਕੋ ਚ ਆ ਜਾਂਦਾ ਇਹ। ਅੱਗੇ ਆ ਗਿਆ ਦੋ ਹਜ਼ਾਰ ਉੱਨੀ ਮਾਡਲ, ਉੱਨੀ ਦੇ ਮਾਰ ਕੇ, ਆਰ ਸੀ ਬਈ ਵੀਹ ਦੀ ਹੈ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਇਆ, ਸਵਾ ਚਾਰ ਲੱਖ ਇਹ Tractor ਤੇ ਲੋਨ ਹੋ ਜਾਊਗਾ ਤੇ ਚਾਰ ਲੱਖ ਦਸ ਹਜ਼ਾਰ ਰੁਪਏ ਦਾ ਸ਼ਰਮਾ ਕਹਿੰਦਾ ਮੈਂ Tractor ਦੇ ਦੂੰਗਾ।
ਸ਼ਰਮੇ ਰੇਟ ਬਈ ਜਾਇਜ਼ ਲੱਗਦਾ ਤਾਂ ਨਾ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਗਿਆ ਮਿੱਤਰੋ ਟੀ ਟਵੰਟੀ, ਦੋ ਹਜ਼ਾਰ ਉੱਨੀ ਮਾਡਲ, ਫਾਰਮ ਸੱਠ, ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਤੇ ਸਾਢੇ ਪੰਜ ਲੱਖ ਰੁਪਏ ਦਾ Tractor ਇਹ ਮਿਲ ਜੂਗਾ। ਚਾਰੇ ਟਾਇਰ ਬਿਲਕੁਲ ਨਵਿਆਂ ਵਰਗੀ ਹੀ ਪਏ ਆ, Tractor ਵੀ ਸ਼ੋਰੂਮ ਕੰਡੀਸ਼ਨ ਪਈ ਆ। ਚਾਰੇ ਪਾਸੇ ਦਿਖਾ ਦਿੰਦੇ ਆਪਾਂ ਤੁਹਾਨੂੰ। ਜਿਹੜੇ ਭਰਾ ਆਪਣੇ ਨਵੇਂ ਜੁੜੇ ਆ ਬਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲੋ ਜੀ ਮਿੱਤਰੋ, ਕਰੋ ਚੈੱਕ। ਸੱਤ ਸੌ ਚੁਤਾਲੀ, ਦੋ ਹਜ਼ਾਰ ਛੇ ਮਾਡਲ, ਪੋਸੀਬਲ ਗੇਮਰ, ਸੱਤ ਸੌ ਚੁਤਾਲੀ, ਸੱਤ ਸੌ ਚੁਤਾਲੀ, ਸੱਤ ਸੌ ਚੁਤਾਲੀ, ਸੱਤ ਸੌ ਚੁਤਾਲੀ। ਛੇ ਮਾਡਲ ਤਾਂ ਨਹੀਂ ਵੱਡੇ ਭਾਈ ਹੋਣਾ ਕੋਈ, ਉੱਚਾ ਮਾਡਲ ਦਾ ਖੜਾ ਮੈਨੂੰ ਲੱਗਦਾ। ਦਿਖਾ ਦਨੇ ਬਾਕੀ ਆਪਾਂ। ਆਹ ਖੜਾ ਜੀ ਮਿੱਤਰਾ ਸੱਤ ਸੌ ਚਾਲੀ, ਦੋ ਹਜ਼ਾਰ ਤੇਰਾਂ ਮਾਡਲ ਬਈ, ਤਿੰਨ ਲੱਖ ਤੇ ਪਚੱਤਰ ਹਜ਼ਾਰ, ਹਰਿਆਣਾ ਨੰਬਰ, ਪਹਿਲੀ ਪਾਰਟੀ ਦੇ ਨਾਮ। ਕਰ ਲਓ ਚੈੱਕ। ਸੋਨਾਲੀਕਾ ਦੋ ਹਜ਼ਾਰ ਵੀਹ ਮਾਡਲ, ਚਾਰ ਲੱਖ ਤੇ ਤਿਰਾਸੀ ਹਜ਼ਾਰ ਰੁਪਇਆ ਡਿਮਾਂਡ ਆ, ਥ੍ਰੀ ਸਪੀਡ ਆ, ਚੇਂਜਰ ਗੇਅਰ ਆ, ਹਰਿਆਣਾ ਨੰਬਰ ਆ, ਪਹਿਲੀ ਪਾਰਟੀ ਦੇ ਨਾਮ, ਸਿਕੰਦਰ ਪਚਵੰਜਾ ਐਚ ਪੀ ਆ। ਨਾਲ ਦੇ ਟਾਇਰ ਪਏ ਆ Tractor ਦੇ। ਦੋ ਸੌ ਪੈਂਹਠ, ਦੋ ਹਜ਼ਾਰ ਇੱਕੀ ਮਾਡਲ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ, ਫਸਟ ਓਨਰ ਹੈ, ਕੈਸ਼ ਦਾ ਤੇ ਐਨ ਓ ਸੀ ਬਈ ਮਿਲ ਜੂ Tractor ਦੀ। ਚਾਰ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ, ਬਿਲਕੁਲ ਨਵਾਂ Tractor ਪਿਆ, ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ। ਲਓ ਜੀ ਮਿੱਤਰੋ, ਜਿਹੜੇ ਭਰਾ ਨਵੇਂ ਜੁੜੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਇਹ ਬਾਈ ਆ ਗਏ ਕੁਲਵੀਰ ਦੇ Tractor, ਫਾਰਮ ਟਰੈਕ ਸੱਠ, ਦੋ ਹਜ਼ਾਰ ਅੱਠ ਮਾਡਲ, ਢਾਈ ਲੱਖ ਰੁਪਇਆ ਡਿਮਾਂਡ ਆ ਬਈ। ਐਚ ਆਰ ਟਰਬੋ ਲੱਗੀ ਹੋਈ ਹੈ Tractor ਤੇ, ਸੱਤਰ ਪਝੱਤਰ ਪੈਸੇ Tractor ਦੇ ਟਾਇਰ ਪਿਆ, ਮੂਹਰਲੇ ਪੈਂਤੀ ਚਾਲੀ ਪੈਸੇ ਆ। ਕਰ ਲਓ ਸੰਪਰਕ ਜੇ ਕਿਸੇ ਭਰਾ ਨੂੰ ਚਾਹੀਦਾ। ਅੱਗੇ ਹੈਗਾ ਸੱਠ, ਦੋ ਹਜ਼ਾਰ ਦੋ ਮਾਡਲ, ਦੋ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਆ, ਪੰਜਾਬ ਨੰਬਰ ਹੈ। ਲੋ ਜੀ ਮਿੱਤਰੋ, ਕਰ ਲਓ ਚੈੱਕ। ਅੱਗੇ ਮਹਿੰਦਰਾ ਆ ਗਿਆ ਬਈ ਚਾਰ ਸੌ ਪੰਦਰਾਂ ਡੀ ਆਈ, ਚਾਰ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਆ, ਡਬਲ ਕਲੱਚ, ਹਰਿਆਣਾ ਨੰਬਰ। ਚਾਰੇ ਟਾਇਰ ਬਿਲਕੁਲ ਨਵੇਂ ਪਿਆ Tractor ਦੇ, Tractor ਵੀ ਬਈ ਨਵਾਂ ਪਿਆ ਬਿਲਕੁਲ।
ਚਲੋ, ਪੰਤਾਲੀ ਵਾਲਾ ਫਾਰਮ ਟਰੈਕ ਦੋ ਹਜ਼ਾਰ ਤੇਰਾਂ, ਚਾਰ ਲੱਖ ਪੂਰਾ ਨੰਬਰ ਆ, ਚਾਰ ਲੱਖ ਪੂਰਾ ਰੇਟ ਆ ਬਈ। ਹਰਿਆਣਾ ਨੰਬਰ ਆ, ਪਹਿਲੀ ਪਾਰਟੀ ਦੇ ਨਾਂ, ਐਨ ਓ ਸੀ ਮਿਲ ਜੂਗੀ। ਟਾਇਰ ਬਿਲ ਬਿਲਕੁਲ ਨਵਾਂ Tractor ਪਿਆ ਗਾ, ਅੱਸੀ ਪਚਾਸੀ ਪੈਸੇ Tractor ਦੇ ਟਾਇਰ ਪਏ ਨੇ। ਬਾਕੀ ਇਹਦੇ ਬਾਈ ਟਰਾਈ ਮਾਰੀ ਜਾਂਦਾ Tractor ਦੀ। ਹੋਰ ਸੁਣਾਓ ਬਾਈ ਕੋਈ ਗੱਲਬਾਤ, ਤੇ ਭਰਾ ਨੂੰ ਕੋਈ ਜਾਣਕਾਰੀ ਚਾਹੀਦੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਨਾ। ਮੰਡੀ ਅੱਜ ਬਾਈ ਬਹੁਤ ਗਾਹਕ ਹੈ, ਫੁੱਲ ਜ਼ੋਰਾਂ ਦੇ ਕੰਮ ਚੱਲ ਰਿਹਾ ਮੰਡੀ ਦਾ ਅੱਜ, ਫੁੱਲ ਟਰਾਈਆਂ ਵੱਜ ਰਹੀਆਂ ਟਰੈਕਟਰਾਂ ਦੀਆਂ। ਆਇਸ਼ਰ ਚੁਰਾਨਵੇਂ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ। ਪਿਛਲੇ ਟਾਇਰ ਪਏ ਆ ਬਈ ਨੱਬੇ ਪਚਾਨਵੇਂ ਪੈਸੇ, ਮੂਹਰਲੇ ਪੰਜਾਹ ਪੈਸੇ ਆ। ਬਾਕੀ ਚੱਲਦੇ ਆ ਅੱਗੇ, ਇਹਦੇ ਭਰਾ ਨੇ ਹੋਰ Tractor ਬਾਰੇ ਜਾਣਕਾਰੀ ਲੈਣੀ ਆ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਬਈ। ਪੰਤਾਲੀ ਗਿਆਰਾਂ। Tractor mandi ਤਲਵੰਡੀ ਸਾਬੋ ਬਾਈ ਸਭ ਤੋਂ ਵੱਡੀ ਮੰਡੀ ਹੈ ਇਸ ਜਗ੍ਹਾ ਦੀ, ਤੇ ਸਭ ਤੋਂ ਜਾਇਜ਼ ਰੇਟ ਹੀ ਇੱਥੇ ਮਿਲਦੇ ਆ ਟਰੈਕਟਰਾਂ ਦੇ। ਇੱਕ ਵਾਰੀ ਬਾਈ ਗੇੜਾ ਜ਼ਰੂਰ ਮਾਰਿਆ ਕਰੋ Tractor ਦਾ ਮੰਡੀ ਤੇ, ਕਿਉਂਕਿ ਬਾਈ ਰੇਟਾਂ ਸੰਬੰਧੀ ਜਾਣਕਾਰੀ ਵੀ ਮਿਲ ਜਾਂਦੀ ਹੈ। ਬਾਕੀ ਘਰੇ ਬੈਠਿਆਂ ਤੋਂ ਜਾਣਕਾਰੀ ਲੈਣੀ ਹੈ ਤਾਂ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੁੱਧਵਾਰ ਤਲਵੰਡੀ ਸਾਬੋ ਆਏ ਬੁੱਧਵਾਰ ਬਾਈ ਜੀ ਮੰਡੀ ਲੱਗਦੀ ਹੈ ਟਰੈਕਟਰਾਂ ਦੀ, ਬਿਲਕੁਲ ਜਾਇਜ਼ ਰੇਟ ਤੇ Tractor ਮਿਲ ਜਾਂਦਾ। ਫਾਰਮ ਸੱਠ ਬਹੁਤ ਖੜਿਆ ਬਾਈ, ਪੰਜਾਬੀ ਰਿਕਾਰਡ ਛੱਤੀ ਦੀ ਦਿਖਾ ਦਿੰਦੇ ਬਾਈ ਤੈਨੂੰ, ਆਪਣੇ ਕੋਲ ਵੀ ਹੈਗੀ ਆ, ਜੇ ਕਿਸੇ ਭਰਾ ਨੇ ਲੈਣੇ ਦਾ ਜਾਣਕਾਰੀ ਆਪਾਂ ਦੇ ਦਿੰਦੇ ਆ। ਚੱਲਦੇ ਆ ਆਪਣੇ ਹੌਲੈਂਡਾਂ ਕੋਲ, ਖੜੇ ਆਪਣੇ ਕੋਲ Tractor. ਆਪਣੇ ਕੋਲ ਬਾਈ ਸਪੈਸ਼ਲ ਐਡੀਸ਼ਨ ਖੜਾ ਹੈਗਾ, ਸੋਲਾਂ ਮਾਡਲ, ਸੋਲਾਂ ਮਾਡਲ ਸਪੈਸ਼ਲ ਐਡੀਸ਼ਨ ਖੜਾ ਹੈਗਾ। ਆਹ ਖੜਾ ਬਾਈ ਜੀ, ਡੈਕ ਡੁੱਕ ਲੱਗਿਆ, ਫਾਈਬਰ ਛਤਰੀ ਆ, ਫੁੱਲ ਟੌਪ ਮਾਡਲ ਹੈ, ਠੀਕ ਹੈ ਨਾ। ਨੱਬੇ ਤੋਂ ਪਚਾਨਵੇਂ ਪੈਸੇ Tractor ਦੇ ਟਾਇਰ ਪਿਆ, ਜੈਕ ਵਾਲਾ ਆ ਗਿਆ, full top model, Haryana number, ਦੋ ਹਜ਼ਾਰ ਸੋਲਾਂ ਮਾਡਲ, ਐਨ ਓ ਸੀ Tractor ਦੀ ਮਿਲ ਜੂਗੀ। ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਬਾਈ Tractor ਦੀ ਡਿਮਾਂਡ ਆ।
ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ ਆਪਣਾ ਬਾਈ ਫੋਨ ਨੰਬਰ ਆ, ਬਾਅਦ ਚ ਲਾ ਲਿਓ। ਦੋ ਹਜ਼ਾਰ ਪੰਦਰਾਂ ਮਾਡਲ ਸੋਨਾਲੀਕਾ ਆ ਗਿਆ ਆਪਣੇ ਕੋਲ ਪੰਜਾਹ ਵਾਲਾ, ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ, ਅੱਸੀ ਪਚਾਸੀ ਪੈਸੇ Tractor ਦੇ ਟਾਇਰ ਪਿਆ, Tractor ਤੇ ਲੋਨ ਹੋ ਜੂਗਾ। ਅੱਗੇ ਹਾਲੈਂਡ ਆ ਗਿਆ ਦੋ ਹਜ਼ਾਰ ਬਾਰਾਂ ਮਾਡਲ, ਜੂਜੀ ਗੇਅਰ ਚ ਆ ਗਿਆ ਵੀ, ਅੱਧੇ ਕੁ ਟਾਇਰ ਪਿਆ Tractor ਦੇ ਪੰਜਾਹ ਪੈਸੇ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ Tractor ਦੀ ਡਿਮਾਂਡ ਆ। ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ ਆਪਣਾ ਫੋਨ ਨੰਬਰ ਆ ਬਾਈ। ਕਿਸੇ ਭਰਾ ਨੇ ਲੈਣਾ ਦਾ ਸੰਪਰਕ ਜ਼ਰੂਰ ਕਰ ਲਿਓ ਆਪਣੇ ਨਾਲ। ਥੋੜ੍ਹਾ ਕੁ ਟਾਈਮ ਰੋਕ ਕੇ ਲਾ ਲਿਓ ਬਾਈ, ਲਾਈਵ 'ਚ ਫੋਨ ਚੱਕਿਆ ਨਹੀਂ ਜਾਣਾ। ਅੱਗੇ ਆ ਗਿਆ ਬਾਈ ਮੈਸੀ ਬਵੰਜਾ ਪੰਤਾਲੀ ਡੀ ਆਈ, ਤੇ ਰਾਜਸਥਾਨ ਵਾਲੇ ਭਰਾ ਬਹੁਤ ਪਸੰਦ ਕਰਦੇ ਆ ਇਹਨੂੰ, ਸਾਡੇ ਦਾ ਬਾਈ ਬਹੁਤ ਘੱਟ ਚੱਲਦੇ ਨੇ ਇਹ। ਦੋ ਹਜ਼ਾਰ ਪੰਜ ਮਾਡਲ, ਦੋ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਆ, ਚਾਰੇ ਟਾਇਰ ਪਏ ਆ ਬਾਈ ਸੱਠ ਤੋਂ ਸੱਤਰ ਪੈਸੇ। ਦੋ ਹਜ਼ਾਰ ਦਸ ਮਾਡਲ, ਦਸ ਮਾਡਲ, ਬਾਰਾਂ ਮਾਡਲ ਖੜਾ ਬਾਈ ਜੀ, ਇੱਕ ਨੌ ਮਾਡਲ ਵੀ ਖੜਾ ਗਾ ਪਲੱਸ ਵਾਲਾ, ਜਿਹੜਾ ਤੁਸੀਂ ਭਾਲ ਦੋ ਮੈਨੂੰ ਪਤਾ, ਫੁੱਲ ਟੌਪ ਮਾਡਲ ਉਹ ਵੀ ਖੜਾ, ਦਿਖਾਉਣੇ ਬਾਈ ਵੀਡੀਓ 'ਚ। ਆਹ Tractor ਦੇਖ ਲਓ ਪਹਿਲਾਂ, ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ, ਟਰਬੋ ਵਾਲਾ ਆ ਗਿਆ ਵੀ ਪਲੱਸ ਪਚਵੰਜਾ ਐਚ ਪੀ 'ਚ, ਚਾਰੇ ਟਾਇਰ ਬਿਲਕੁਲ ਨਵੇਂ ਪਿਆ, ਕਨੋਪੀ ਕਨੂਪੀ Tractor ਤੇ ਲੱਗੀ ਹੋਈ ਆ, ਪੰਜਾਬ ਦਾ ਨੰਬਰ ਆ। ਅੱਗੇ ਆ ਗਿਆ ਦੋ ਹਜ਼ਾਰ ਤੇਰਾਂ ਮਾਡਲ ਹੋਰ ਆ ਗਿਆ ਹਾਲੈਂਡ ਬਾਈ ਜੀ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਆ, ਹਰਿਆਣਾ ਨੰਬਰ, ਸੱਤਰ ਪੈਸੇ Tractor ਦੇ ਟਾਇਰ ਪਏ ਨੇ, ਟਰਬੋ ਵਾਲਾ ਹੀ ਇਹ ਆ ਗਿਆ ਬਈ ਪਚਵੰਜਾ ਐਚ ਪੀ 'ਚ। ਬਾਕੀ ਅੱਗੇ ਆਪਣੇ ਕੋਲ ਹੋਰ ਆ ਗਿਆ ਬਈ ਸੁਪਰੇ ਆਪਣੇ ਕੋਲ ਖੜਾ ਪੰਜਾਬ ਨੰਬਰ, ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਜਾਇਜ਼ ਰੇਟ ਤੇ Tractor ਤੁਹਾਨੂੰ ਇਹ ਦੇ ਦਾਂਗੇ ਬਿਲਕੁਲ। ਬਾਈ ਯਾਰ ਲਾਈਵ 'ਚ ਫੋਨ ਕਿਹੜਾ ਲਾਈ ਜਾਂਦਾ। ਮੂਹਰਲੇ ਟਾਇਰ ਬਾਈ ਬਿਲਕੁਲ ਨਵੇਂ ਪਿਆ, ਮਗਲੇ ਸੱਤਰ ਪਝੱਤਰ ਪੈਸੇ ਪਏ ਨੇ, ਚਾਰ ਪੈਂਤੀ ਕੁ ਹਜ਼ਾਰ ਰੁਪਏ ਡਿਮਾਂਡ ਆ, ਜਾਇਜ਼ ਡਿਮਾਂਡ ਆ ਤੇ ਜਾਇਜ਼ ਰੇਟ ਤੇ ਤੁਹਾਨੂੰ Tractor ਇਹ ਆਪਾਂ ਦੇ ਦਾਂਗੇ। ਅੱਗੇ ਦੋ ਹਜ਼ਾਰ ਬਾਰਾਂ ਮਾਡਲ, ਤਿੰਨ ਲੱਖ ਛੱਬੀ ਹਜ਼ਾਰ ਰੁਪਏ ਡਿਮਾਂਡ ਆ, ਸੱਤ ਸੌ ਪੰਤਾਲੀ ਸੋਨਾਲੀਕਾ, ਡਬਲ ਕਲੱਚ ਆ, ਛੇ ਝਿਰੀ ਆ, ਐਂ ਫੁੱਲ ਸਾਫ Tractor ਪਿਆ ਗਾ। ਅੱਗੇ ਆ ਗਿਆ ਬਾਈ ਦੋ ਹਜ਼ਾਰ ਸੱਤ ਮਾਡਲ ਸੋਨਾਲੀਕਾ, ਡਬਲ ਕਲੱਚ, ਛੇ ਝਿਰੀ, ਢਾਈ ਕੁ ਲੱਖ ਰੁਪਏ ਡਿਮਾਂਡ ਆ, ਸੱਤਰ ਪਝੱਤਰ ਪੈਸੇ ਟਾਇਰ। ਲੈ ਬਾਈ ਆਹ ਆ ਗਿਆ ਜਿਹੜਾ ਤੂੰ ਭਾਲਦਾ ਦਸ ਮਾਡਲ, ਇਹ ਤਾਂ ਨੌ ਮਾਡਲ ਆ ਗਿਆ ਬਾਈ, ਹੈ ਫੁੱਲ ਟੌਪ ਮਾਡਲ ਹੀ, ਪਚਵੰਜਾ ਐਚ ਪੀ 'ਚ ਨੌਨ ਟਰਬੋ ਆ ਗਿਆ ਬਾਈ, ਬਿਨਾਂ ਟਰਬੋ ਤੋਂ ਇਹ। ਅੱਸੀ ਪਚਾਸੀ ਪੈਸੇ Tractor ਦੇ ਟਾਇਰ ਪਿਆ, ਡੈਕ ਡੁੱਕ ਕਨੋਪੀ ਛਤਰੀ ਬਾਈ ਪੂਰਾ ਸਮਾਨ ਲੱਗਿਆ, ਪੰਜਾਬ ਨੰਬਰ ਆ, ਪੀ ਬੀ ਅੱਸੀ ਮੌੜ ਮੰਡੀ ਦਾ, ਦੋ ਹਜ਼ਾਰ ਨੌ ਮਾਡਲ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ Tractor ਦੀ ਡਿਮਾਂਡ ਆ ਗਈ। ਇਹਨਾਂ ਦੀ ਡਿਮਾਂਡ ਬਾਈ ਬਹੁਤ ਜ਼ਿਆਦਾ ਰਹਿੰਦੀ ਹੈ, ਕਿਉਂਕਿ ਬਿਨ ਟਰਬੋ ਤੋਂ ਪਚਵੰਜਾ ਐਚ ਪੀ ਆ, ਨਹੀਂ ਬਾਈ ਦੂਜੇ ਟਰਬੋ ਨਾਲ ਪਚਵੰਜਾ ਐਚ ਪੀ ਆ ਜਾਂਦੇ ਆ। ਪਤਾ ਨਹੀਂ ਕੀ ਚੱਕਰ ਆ, ਵਿੱਚ ਭਰਾਵਾਂ ਦੀ ਮੰਗ ਬਹੁਤ ਰਹਿੰਦੀ ਹੈ ਟਰੈਕਟਰਾਂ ਦੀ, ਫੁੱਲ ਟੌਪ ਮਾਡਲ ਆ, ਭਰਾ ਨੂੰ ਚਾਹੀਦਾ ਹੋਇਆ ਤਾਂ ਸੰਪਰਕ ਕਰ ਲਿਓ ਆਪਣੇ ਨਾਲ।
ਬਾਕੀ ਤੁਹਾਨੂੰ ਇਹਦਾ ਮਾਲਕ ਦਾ ਨੰਬਰ ਵੀ ਦੇ ਦਿੰਦੇ ਆ, ਨਹੀਂ ਆਪਣੇ ਨਾਲ ਸੰਪਰਕ ਕਰ ਲਿਓ ਬਾਈ, ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ। ਕੋਈ ਗੱਲ ਨਹੀਂ, ਆਪਣੇ ਕੋਲ ਹੀ ਹੈ Tractor ਇਹ। Tractor ਤੁਹਾਨੂੰ ਦਵਾ ਦਾਂਗੇ ਬਾਈ, ਜਾਇਜ਼ ਰੇਟ 'ਚ ਦਵਾ ਦਾਂਗੇ। ਲਓ ਦੇਖੋ ਇੱਧਰ ਟਰਾਈਆਂ ਟਰੂਈਆਂ ਟਰੈਕਟਰਾਂ ਦੀਆਂ ਵੱਜੀ ਜਾਂਦੀਆਂ ਨੇ। ਕਰੋ ਚੈੱਕ। ਮੰਡੀ ਦਾ ਮਾਹੌਲ ਅੱਜ ਬਹੁਤ ਵਧੀਆ ਰਿਹਾ, ਟਰਾਈਆਂ ਬਹੁਤ ਵੱਜੀਆਂ ਨੇ ਟਰੈਕਟਰਾਂ ਦੇ, ਕਿਉਂਕਿ ਪ੍ਰਮਾਤਮਾ ਦੀ ਕਿਰਪਾ ਨਾਲ ਕਣਕ ਕੁਣਕ ਬਾਈ ਚੰਗੀ ਹੋਈ ਹੈ ਜ਼ਿਮੀਂਦਾਰਾਂ ਦੇ। ਸਾਰੇ ਭਰਾ ਆਪਾਂ ਵੀ ਬਾਈ ਕਿਸਾਨ ਭਰਾ ਹੀ ਆ, ਤੇ ਹਰੇਕ ਬਾਈ ਟਰੈਕਟਰਾਂ ਦੀ ਬਦਲਾ ਸ਼ਦਲੀ ਕਰਦਾ। ਆਹ ਦਿਨਾਂ 'ਚ ਆ ਕੇ ਕਿਸੇ ਨੇ ਵੱਡਾ ਲੈਣਾ ਹੁੰਦਾ, ਕਿਸੇ ਨੇ ਊਂ ਹੀ ਲੈਣਾ ਹੁੰਦਾ ਬਾਈ, ਕਿਸੇ ਕੋਲੇ ਹੈ ਨਹੀਂ Tractor. ਬਾਕੀ Tractor mandi ਤਲਵੰਡੀ ਸਾਬੋ ਦੇ ਬਾਈ ਇੱਕ ਵਾਰੀ ਨਾ ਗੇੜਾ ਜ਼ਰੂਰ ਮਾਰ ਕੇ ਜਾਇਆ ਕਰੋ, ਕਿਉਂਕਿ ਰੇਟਾਂ ਸੰਬੰਧੀ ਜਾਣਕਾਰੀ ਮਿਲ ਜਾਂਦੀ ਹੈ। ਬਾਕੀ ਬਾਈ ਬਿਲਕੁਲ ਜਾਇਜ਼ ਰੇਟ 'ਤੇ ਇੱਥੋਂ Tractor ਮਿਲ ਜਾਂਦੇ ਹੁੰਦੇ ਆ। ਸਭ ਤੋਂ ਵੱਡੀ ਮੰਡੀ, ਸਭ ਤੋਂ ਮਸ਼ਹੂਰ ਮੰਡੀ ਏਸ਼ੀਆ ਦੀ ਇਹ, ਤੇ ਜਾਇਜ਼ ਰੇਟਾਂ ਦੇ Tractor ਇੱਥੇ ਮਿਲਦੇ ਆ ਬਾਈ। ਦੇਖੋ ਟਰਾਈਆਂ ਟਰੂਈਆਂ ਵੱਜੀਆਂ ਨੇ, ਫੁੱਲ ਗਾਹਕ ਸੀ ਅੱਜ ਟਰੈਕਟਰਾਂ ਦਾ। ਤੇ ਪਚਵੰਜਾ ਦੀਆਂ ਟਰਾਈਆਂ ਵੱਜੀਆਂ, ਪਚਵੰਜਾ ਦੇ ਹੌਲੈਂਡ ਦੀ ਅੱਜ ਟਰਾਈ ਬਹੁਤ ਸੀ ਬਾਈ, ਸਾਰੀ ਮੰਡੀ 'ਚ ਫੁੱਲ ਗਾਹਕ ਸੀ। ਦੇਖੋ ਟਰਾਈਆਂ ਮਾਰ। ਬਾਕੀ ਭਰਾ ਜਿਹੜੇ ਨਵੇਂ ਜੁੜੇ ਆਪਣੇ ਨਾਲ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੇਟਾਂ ਸੰਬੰਧੀ ਤੁਹਾਨੂੰ ਜਾਣਕਾਰੀ ਟਰੈਕਟਰਾਂ ਬਾਰੇ ਜ਼ਰੂਰ ਦਿਆ ਕਰਾਂਗੇ ਬਾਈ ਜੀ। ਆਪਣੇ ਕੋਲ ਵੀ ਹੁੰਦੇ ਨਹੀਂ, ਪੰਜ ਚਾਰ ਹੌਲੈਂਡ ਖੜੇ ਹੀ ਹੁੰਦੇ ਆ, ਤੇ ਭਰਾ ਨੂੰ ਹੌਲੈਂਡ ਚਾਹੀਦਾ ਇੱਕ ਵਾਰੀ ਨਾ ਆਪਣੇ ਕੋਲ ਜ਼ਰੂਰ ਆ ਕੇ ਜਾਇਆ ਕਰੋ, ਜਾਇਜ਼ ਰੇਟ ਤੇ ਤੁਹਾਨੂੰ Tractor ਦੇਵਾਂਗੇ ਆਪਾਂ। ਕਰੋ ਬਾਈ ਚੈੱਕ, ਟਰਾਈਆਂ ਟਰੂਆਂ ਵੱਜੀ ਜਾਂਦੀਆਂ ਜੇ ਟਰੈਕਟਰਾਂ ਦੀਆਂ। Tractor mandi ਬਾਈ ਜੀ ਤਲਵੰਡੀ ਸਾਬੋ ਸਭ ਤੋਂ ਮਸ਼ਹੂਰ ਮੰਡੀ ਹੈ Tractor mandi ਤਲਵੰਡੀ ਸਾਬੋ ਦੀ। ਕਿਹੜੇ ਕਿਹੜੇ ਭਰਾ ਬਾਈ ਆ ਕੇ ਗਏ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ। ਪਰਮ ਸਿੱਧੂ ਪੰਜਾਬੀ ਰਿਕਾਰਡ, ਕਿੱਥੋਂ ਕਿੱਥੋਂ ਬਾਈ ਆਪਣੇ ਨਾਲ ਜੁੜਿਆ ਸਾਰੇ ਭਰਾ ਕਮੈਂਟਾਂ 'ਚ ਜ਼ਰੂਰ ਦੱਸਿਓ। ਕਿੱਥੋਂ ਕਿੱਥੋਂ ਤੱਕ ਆਪਣੀ ਵੀਡੀਓ ਜਾਂਦੀ ਹੈ ਸਾਰੇ ਭਰਾ ਜ਼ਰੂਰ ਦੱਸੋ ਯਾਰ ਕਮੈਂਟਾਂ 'ਚ ਜਿਹੜੇ ਦੇਖੀ ਜਾਂਦੇ ਆ। ਆਪਣੇ ਆਪਣੇ ਪਿੰਡਾਂ ਦਾ ਨਾਂ ਜ਼ਰੂਰ ਦੱਸੋ ਬਾਈ, ਕਿਹੜੇ ਕਿਹੜੇ ਏਰੀਏ 'ਚ ਆਪਣੇ ਨਾਲ ਜੁੜਿਆ ਭਰਾ। ਬਹੁਤ ਬਹੁਤ ਧੰਨਵਾਦ ਬਾਈ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਨਾਲ ਜੁੜੇ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੀਪ ਭੁੱਲਰ ਕੀ ਹਾਲ ਆ ਬਾਈ? ਬਹੁਤ ਵਧੀਆ ਬਾਈ ਜੀ, ਤੁਸੀਂ ਜ਼ਰੂਰ ਦੱਸਿਓ ਯਾਰ। ਇਹ ਸਾਰੇ ਕਿਸਾਨ ਭਰਾ ਹੀ ਆਪਣੇ ਨਾਲ ਜੁੜਿਆ, ਕਿਉਂਕਿ ਬਾਈ ਆਪਣਾ ਕੰਮ ਹੀ ਟਰੈਕਟਰਾਂ ਦਾ ਤੇ ਟਰੈਕਟਰਾਂ ਦਾ ਕੰਮ ਕਿਸਾਨਾਂ ਨਾਲ ਹੀ ਹੁੰਦਾ ਗਾ ਹਨਾ। ਤੇ ਬਹੁਤ ਪਿਆਰ ਦੇ ਰਿਹਾ ਬਾਈ, ਵਧੀਆ ਫੋਨ ਆਉਂਦੇ ਆਪਣੇ ਭਰਾਵਾਂ ਦੇ, ਤੇ ਦੂਰੋਂ ਦੂਰੋਂ ਆਪਣੇ ਕੋਲ Tractor ਲੈਣ ਆਉਂਦੇ ਆ ਬਾਈ ਸਾਰੇ ਭਰਾ ਦੂਰ ਦੂਰ ਤੱਕ। ਤੇ ਵਧੀਆ ਬਿਲਕੁਲ ਜਾਇਜ਼ ਰੇਟਾਂ 'ਤੇ ਆਪਾਂ Tractor ਸਾਰੇ ਭਰਾਵਾਂ ਨੂੰ ਦਿੰਨੇ ਆ। ਕਮਾਈ ਕਰਨੀ ਆ ਬਾਈ, ਪਰ ਜਾਇਜ਼ ਕਰਨੀ ਹੈਗੀ, ਕਿਉਂਕਿ ਹਰੇਕ ਬੰਦਾ ਕਮਾਈ ਦਾ ਮਾਰੇ ਹੀ ਫਿਰਦਾ ਵਾ। ਜਾਇਜ਼ ਰੇਟਾਂ 'ਤੇ ਤੁਹਾਨੂੰ Tractor ਆਪਾਂ ਦੇ ਦਾਂਗੇ।
ਬਾਕੀ ਵੀਡੀਓ ਚੰਗੀ ਲੱਗਦੀ ਨਾ ਆਪਣੀ, ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ। ਫੁੱਲ ਵੀਡੀਓ ਵੀ ਆਪਾਂ ਅਪਲੋਡ ਕਰ ਦਿੰਦੇ ਚੈਨਲ ਤੇ ਆਪਣੇ ਨਾ, ਚੈਨਲ ਖੋਲ ਕੇ ਦੇਖ ਲਿਓ। ਆਪਾਂ ਸਾਰੇ ਟਰੈਕਟਰਾਂ ਦੀ ਫੁੱਲ ਤਸੱਲੀ ਕਰਾ ਕੇ ਟਰੈਕਟਰ ਦਿੰਦੇ ਆ ਬਾਈ। ਆਪਾਂ ਬਾਹ ਕੇ ਚੈੱਕ ਕਰਕੇ ਲੈ ਕੇ ਜਾਂਦਾ ਬੰਦਾ ਆਪਣੇ ਘਰੋਂ। ਆਪਣਾ ਚੈਨਲ ਖੋਲ ਕੇ ਦੇਖ ਲਓ ਕੱਲੀ ਕੱਲੀ ਵੀਡੀਓ। ਆਪਾਂ ਜਿਹੜੀ ਗੱਲ ਵੀਡੀਓ 'ਚ ਕਹਿੰਦੇ ਆ, ਆਪਾਂ ਬਾਈ ਉਹ ਤੇ ਖਰੇ ਉਤਰਦੇ ਆ। ਫੁੱਲ ਬਹਾ ਕੇ ਤਸੱਲੀ ਕਰਾ ਕੇ ਬਾਈ ਜੀ, ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੋਊਗੀ, ਠੀਕ ਆ ਨਾ? ਫੁੱਲ ਜ਼ਿੰਮੇਵਾਰੀ ਆਪਣੇ ਕਾਪੀ ਕਾਗਜ਼ਾਂ ਦੀ। Tractor ਬਾਈ ਬਾਹ ਕੇ ਚੈੱਕ ਕਰਕੇ ਤੁਸੀਂ ਲਿਜਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਬਾਈ ਸਾਰੇ ਭਰਾਵਾਂ, ਜਿਹੜੇ ਭਰਾ ਆਪਣੇ ਨਵੇਂ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਹੋਰ ਟਰੈਕਟਰਾਂ ਸੰਬੰਧੀ ਜਾਣਕਾਰੀ ਲੈਣੀ ਆ ਬਾਈ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਹੋਰ ਸੁਣਾਓ ਬਾਈ ਗੱਲਬਾਤ ਕੋਈ। ਫਾਰਮ ਪੰਤਾਲੀ ਖੜਾ ਬਾਈ ਜਾਇਜ਼ ਰੇਟ 'ਚ, ਜੇ ਕਿਸੇ ਨੇ ਲੈ ਜਾਣਾ। ਦੋ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਆ, ਦੋ ਹਜ਼ਾਰ ਨੌ ਮਾਡਲ ਹੈ। ਟਾਇਰ ਬਾਈ ਐਮ ਆਰ ਐਲ ਦੇ ਚਾਰੇ ਨਵੇਂ ਆ। ਮਾੜੀ ਮੋਟੀ ਟਾਚਿੰਗ ਫਾਚਿੰਗ ਹੋਈ ਆ ਬਾਈ Tractor ਦੀ। ਤੇ ਨੰਬਰ ਚਾਹੀਦਾ ਬਾਈ, ਕਮੈਂਟ ਕਰਕੇ ਦੱਸ ਦਿਓ, ਫਾਰਮ ਪੰਤਾਲੀ ਵਾਲੇ ਦਾ ਨੰਬਰ ਦੇ ਦਾਂਗੇ ਤੁਹਾਨੂੰ ਆਪਾਂ। ਹਾਂ, ਇਹ ਭਰਾ ਨੇ ਸੱਤ ਸੌ ਪੈਂਤੀ ਲੈਣਾ, ਚੁਰਾਸੀ ਦੋ ਸੌ ਪਝੱਤਰ ਸੱਤਰ ਸੱਤ ਇਕਵੰਜਾ, ਆਹ ਨੰਬਰ ਤੇ ਲੈ, ਆਹ ਨੰਬਰ ਤੇ ਕਨੈਕਟ ਕਰ ਲਿਓ। ਸੋਨਾਲੀਕਾ ਸੱਠ ਮਿਲ ਜੂ ਬਾਈ ਤਿੰਨ ਲੱਖ ਤੱਕ। ਹਾਂ ਬਾਈ ਜੀ, ਸੋਨਾਲੀਕਾ ਸੱਠ ਨਾ ਹੋ ਸਕਦਾ ਥੋੜੇ ਬਹੁਤੇ ਬਾਈ ਵੱਧ ਲੱਗ ਜਾਣਾ। ਆਪਣਾ ਕੱਲ ਨੂੰ ਇੱਕ ਦੋ ਦਿਨਾਂ 'ਚ ਲੈ ਆਵਾਂਗੇ, ਆਪਾਂ Tractor ਲੈ ਰੱਖਿਆ, ਦੋ ਚਾਰ ਦਿਨਾਂ ਤੱਕ ਆਪਾਂ ਨੂੰ ਫੋਨ ਲਾ ਲਿਓ। ਬਾਕੀ ਆਪਾਂ ਵੀਡੀਓ ਬਾਈ ਕਰ ਅਪਲੋਡ ਕਰ ਦਾਂਗੇ ਚੈਨਲ ਤੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ। ਨਾਲ ਦੀ ਨਾਲ ਜਦੋਂ ਆਇਆ ਬਾਈ ਆਪਾਂ ਵੀਡੀਓ ਅਪਲੋਡ ਕਰ ਦਾਂਗੇ, ਸਾਰੀ ਜਾਣਕਾਰੀ ਤੁਹਾਨੂੰ Tractor ਸੰਬੰਧੀ ਦੇ ਦਾਂਗੇ ਆਪਾਂ। ਬਾਕੀ ਫਾਰਮ ਸੱਠ ਪੁੱਛਦੇ ਆ ਭਰਾ, ਫਾਰਮ ਸੱਠ ਦਿਖਾ ਦਿੰਦੇ ਆ। ਆਹ ਖੜਾ ਇੱਕ ਚਾਰ ਮਾਡਲ, ਚਾਰ ਮਾਡਲ ਹੈ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਉਹ ਚ ਆ ਜਾਂਦਾ ਬਾਈ, ਡਿਸਕ ਬ੍ਰੇਕਾਂ 'ਚ ਆ ਜਾਂਦਾ, ਲਾਈਵ ਰਿਵਰਸ ਵੀਡੀਓ 'ਚ। ਤੇ ਭਰਾ ਨੂੰ ਚਾਹੀਦਾ ਹੋਇਆ ਤਾਂ ਧੀਮਾਨ Tractor ਵਾਲੇ ਕੋਲ ਖੜੇ ਆ। ਫਾਰਮ ਸੱਠ ਦੋ ਹਜ਼ਾਰ ਚਾਰ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ Tractor ਦੀ। ਪੂਰਾ ਸਾਫ ਸੁਥਰਾ Tractor ਪਿਆ ਹੈਗਾ, ਦੋ ਲੱਖ ਚਾਲੀ ਕੁ ਹਜ਼ਾਰ ਦਾ Tractor ਬਣ ਜੂ ਇਹ, ਬਾਕੀ ਮੌਕੇ ਦੀ ਗੱਲ ਹੈਗੀ। ਅੱਗੇ ਹੈਗਾ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਉੱਨੀ ਮਾਡਲ, ਪੰਜ ਲੱਖ ਰੁਪਏ ਡਿਮਾਂਡ ਆ Tractor ਦੀ। ਪੀ ਬੀ ਜ਼ੀਰੋ ਤਿੰਨ ਬਠਿੰਡਾ ਨੰਬਰ ਹੈ। ਚਾਰੇ ਟਾਇਰ ਨੱਬੇ ਤੋਂ ਪਚਾਨਵੇਂ ਪੈਸੇ ਪਏ ਆ Tractor ਦੇ ਬਈ, ਫੁੱਲ ਸਾਫ। ਅੱਗੇ ਅੱਠ ਸੌ ਪਚਵੰਜਾ, ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਏ Tractor ਦੀ ਡਿਮਾਂਡ ਆ। ਟਾਇਰ ਬਈ ਪਝੱਤਰ ਅੱਸੀ ਪੈਸੇ Tractor ਦੇ ਟਾਇਰ ਪਏ ਨੇ, ਸਾਫ ਸੁਥਰਾ Tractor ਪਿਆ।
ਤੇ ਬਾਕੀ ਮੰਡੀ ਦਾ ਮਾਹੌਲ ਵਧੀਆ ਬਾਈ, ਵੱਜੀ ਜਾਂਦੀਆਂ ਨੇ ਟਰਾਈਆਂ। ਹੌਲੈਂਡ ਆ ਗਿਆ ਇੱਧਰ, ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਸੁਪਰ ਆ ਜਾਂਦਾ ਪੰਜਾਹ ਐਚ ਪੀ, ਅੱਸੀ ਤੋਂ ਪਚਾਸੀ ਪੈਸੇ Tractor ਦੇ ਟਾਇਰ ਪਏ ਨੇ। ਸਿੰਘ ਵੀ ਫਾਰਮ ਵੈਰੀ ਗੁੱਡ, ਧੰਨਵਾਦ ਬਾਈ। ਦੀਪ ਭੁੱਲਰ ਸੋਨਾਲੀਕਾ ਸੱਠ। ਹਾਂ ਬਾਈ, ਕੋਈ ਚੱਕਰ ਨਹੀਂ, ਇੱਕ ਦੋ ਦਿਨਾਂ ਤੱਕ ਲੈ ਕੇ ਆਵਾਂਗੇ ਤੇ ਤੈਨੂੰ ਜਾਇਜ਼ ਰੇਟ 'ਚ ਦੇਵਾਂਗੇ। ਤੇ ਅੱਗੇ ਆ ਗਿਆ ਇੰਡੋ ਫਾਰਮ, ਦੋ ਹਜ਼ਾਰ ਇੱਕੀ ਮਾਡਲ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ Tractor ਦੀ ਡਿਮਾਂਡ ਆ। ਇਹਦੇ ਫੁੱਲ ਲੋਨ ਹੋ ਜਾਂਦਾ ਸੱਠ ਐਚ ਪੀ ਕੈਟਾਗਰੀ 'ਚ। ਐਮ ਆਰ ਐਫ ਦੇ ਟਾਇਰ ਬਿਲਕੁਲ ਨਵੇਂ ਪਏ ਆ ਬਾਈ ਜੀ, ਮਗਰਲੇ ਤਾਂ ਮੂਹਰਲੇ ਵੀ ਬਸ ਨੱਬੇ ਪਚਾਨਵੇਂ ਪੈਸੇ ਪਏ ਨੇ। ਲਓ ਵੀ ਭਰਾਵੋ, ਦੇਖ ਲਓ। ਐਚ ਐਮ ਟੀ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਆਪਣੇ ਕੋਲ ਦੋ ਸੀ ਬਾਈ, ਦੋ ਸੇਲ ਹੋ ਗਏ। ਉਨਾਹਠ ਗਿਆਰਾਂ ਦੋ ਸੀ ਆਪਣੇ ਕੋਲ, ਦੋਨੇ ਸੇਲ ਹੋ ਗਏ। ਪੰਜਾਬ ਨੰਬਰ ਦੇ ਸੀਗੇ, ਬਹੁਤ ਸਾਫ ਸੁਥਰੇ Tractor ਸੀ। ਉਨਾਹਠ ਗਿਆਰਾਂ ਵਿਕਦੇ ਆ, ਹਾਂ ਬਾਈ, ਬਹੁਤ ਵਿਕਦੇ ਆ ਉਨਾਹਠ ਗਿਆਰਾਂ। ਉਨਾਹਠ ਗਿਆਰਾਂ ਚੰਗੇ ਵਿਕਦੇ ਆ। ਅੱਜ ਵੀ ਮੰਡੀ 'ਚ ਇੱਕ ਦੋ ਉਨਾਹਠ ਗਿਆਰਾਂ ਬਾਈ ਵਿਕੇ ਆ। ਵਿੱਚ ਭਰਾ ਨਾ ਤਿਆਰ ਕਰਾਉਣ ਵਾਲੇ ਵੀ ਲੈ ਜਾਂਦੇ ਆ। ਬਾਕੀ Tractor ਬਹੁਤ ਤਕੜੇ ਆ ਬਾਈ। ਛੱਤੀ ਤੀਹ ਪਚਵੰਜਾ ਐਚ ਪੀ 'ਚ ਖੜੇ ਆ ਬਾਈ ਆਪਣੇ ਕੋਲ, ਬਹੁਤ Tractor ਖੜੇ ਆ ਬਾਈ ਪਚਵੰਜਾ ਐਚ ਪੀ 'ਚ। ਪੱਚੀ ਗਿਆਰਾਂ ਤਾਂ ਬਾਈ ਟਾਮੇ ਟਰਾਲੇ ਹੀ ਆਉਂਦੇ ਆ, Tractor ਘੱਟ ਹੋਣਗੇ। ਛੱਤੀ ਦੀ ਖੜੇ ਆ ਬਾਈ ਆਪਣੇ ਕੋਲ, ਘੱਟ ਰੇਟ ਵਾਲੇ ਵੀ ਆ, ਵੱਧ ਰੇਟ ਵਾਲੇ ਵੀ ਆ। ਜਿਹੋ ਜਿਹਾ ਚਾਹੀਦਾ ਵੱਡੇ ਬਾਈ, ਉਹੋ ਜਿਹੀ ਮਿਲ ਜੂਗਾ। ਜਿਹੜੇ ਭਰਾ ਨਵੇਂ ਜੁੜੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ। ਲੋ ਆ ਆ ਗਿਆ ਬਾਈ ਪਚਵੰਜਾ ਐਚ ਪੀ ਸੋਲਾਂ ਮਾਡਲ, ਜੇ ਕਿਸੇ ਭਰਾ ਨੂੰ ਚਾਹੀਦਾ। ਪਹਿਲਾਂ ਵੀ ਦਿਖਾਤੇ ਹੁੰਦਾ ਮੈਂ। ਲੋ ਬਾਈ ਜੀ, ਕਰੋ ਚੈੱਕ, ਦੋ ਹਜ਼ਾਰ ਸੋਲਾਂ ਮਾਡਲ, ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ Tractor ਦੀ ਆਪਣੀ ਡਿਮਾਂਡ ਆ। ਬਾਕੀ ਕੋਈ ਚੱਕਰ ਨਹੀਂ ਬਾਈ, ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ ਆਪਾਂ ਨੂੰ ਕਾਲ ਕਰ ਲਿਓ। ਵਿੱਚ ਲਾਈਵ ਦੇ ਨਾ ਕਰਿਓ ਬਾਈ, ਰੋਕ ਕੇ ਕਰ ਲਿਓ ਅੱਧੇ ਘੰਟੇ ਤੱਕ ਨੂੰ ਜਾਇਜ਼ ਰੇਟਾਂ 'ਤੇ Tractor ਦੇਵਾਂਗੇ। ਇਹ ਬਿਨਾਂ ਟਰਬੋ ਤੋਂ ਪਚਵੰਜਾ ਐਚ ਪੀ ਲੈਣਾ ਨਾ, ਆਹ Tractor ਦੀ ਬਾਈ ਬਹੁਤ ਮੰਗ ਆ। ਨੌ ਮਾਡਲ ਆ ਇਹ, ਪਚਵੰਜਾ ਐਚ ਪੀ 'ਚ ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਥ੍ਰੀ ਸਪੀਡ ਆ, ਫੁੱਲ Tractor ਦੇ ਸਮਾਨ ਲੱਗਿਆ ਹੋਇਆ ਹੈਗਾ ਪਚਵੰਜਾ ਐਚ ਪੀ 'ਚ। ਬਾਈ ਦਾ ਤੁਹਾਨੂੰ ਨੰਬਰ ਦੇ ਦਿੰਦੇ ਆ, ਤੇ ਭਰਾ ਨੂੰ ਚਾਹੀਦਾ ਹੋਇਆ ਤਾਂ ਜ਼ਰੂਰ ਦੱਸ ਦਿਓ। ਨੰਬਰ ਬੋਲੀ ਤੇਰਾ।
ਨੜਿਨਵੇਂ ਇੱਕ ਸੌ ਚਾਲੀ ਪੰਤਾਲੀ ਨੌ ਉਨਾਸੀ ਉਨਾਸੀ ਸੱਤ ਨੌ।
ਨੜਿਨਵੇਂ ਇੱਕ ਸੌ ਚਾਲੀ ਪੰਤਾਲੀ ਨੌ ਉਨਾਸੀ ਬਈ। ਇਹ ਭਰਾ ਨੂੰ ਚਾਹੀਦਾ ਹੋਇਆ ਤਾਂ ਸੰਪਰਕ ਕਰ ਲਿਓ ਬਾਈ ਨਾਲ। ਤੇ ਹੌਲੈਂਡ ਬਹੁਤ ਆਪਣੇ ਕੋਲ ਪੰਜਾਹ ਐਚ ਪੀ ਵਾਲਾ ਵੀ ਖੜਾ ਗਾ ਬਾਈ, ਜੇ ਕਿਸੇ ਭਰਾ ਨੂੰ ਚਾਹੀਦਾ, ਦੋ ਹਜ਼ਾਰ ਤੇਰਾਂ ਮਾਡਲ, ਸੁਪਰ ਪੰਜਾਹ ਐਚ ਪੀ ਚ, ਸੱਤਰ ਪਝੱਤਰ ਪੈਸੇ ਮਗਲੇ ਟਾਇਰ ਆ, ਮੂਹਰਲੇ ਨਵੇਂ ਆ। ਤੁਹਾਨੂੰ ਜਾਇਜ਼ ਰੇਟ 'ਚ ਹੀ ਦੇ ਦਾਂਗੇ। ਚਾਰ ਲੱਖ ਰੁਪਏ ਦਾ Tractor ਲੈ ਜਾਓ ਬਈ, ਇਦੂ ਘੱਟ ਕਿਤੇ ਮਿਲ ਗਿਆ ਤਾਂ ਆਪਾਂ ਨੂੰ ਕਹਿ ਦਿਓ। ਪੰਜਾਬ ਨੰਬਰ ਦਾ Tractor ਆ, ਥ੍ਰੀ ਸਪੀਡ ਆ, ਟੌਪ ਮਾਡਲ ਆ, ਦੋ ਹਜ਼ਾਰ ਤੇਰਾਂ ਮਾਡਲ ਹੈਗਾ, ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ, ਚਾਰ ਤੋਂ ਥੱਲੇ ਦਵਾ ਦਾਂਗੇ। ਲੈ ਆਪਣੇ ਕੋਲ ਜਾਇਜ਼ ਰੇਟਾਂ ਦੀ Tractor ਹੁੰਦੇ ਆ ਬਈ। ਬਾਕੀ ਸਾਰੇ ਭਰਾ ਦੱਸਿਓ ਬਈ ਕਿੱਥੋਂ ਕਿੱਥੋਂ ਆਪਣੇ ਨਾਲ ਜੁੜ ਗਏ, ਕਮੈਂਟ ਕਰਕੇ ਜ਼ਰੂਰ ਦੱਸਿਓ। ਦੁਬਾਰੇ ਫੇਰ ਦੱਸ ਦਿੰਦਾ ਬਈ, Tractor mandi ਤਲਵੰਡੀ ਸਾਬੋ ਤੇ ਖੜੇ ਹਾਂ ਆਪਾਂ। ਆਏ ਬੁੱਧਵਾਰ ਮੰਡੀ ਲੱਗਦੀ ਹੈ ਤੇ ਆਪਾਂ ਹੀ ਬਈ ਇੱਥੇ ਮੰਡੀ ਲਾਉਂਦੇ ਆ। ਬਾਕੀ ਆਪਣੇ ਕੋਲ Tractor ਘਰੇ ਹੁੰਦੇ ਆ ਬਾਈ ਜੀ। ਪਿੰਡ ਆਪਣਾ Sandoha ਤਲਵੰਡੀ ਸਾਬੋ ਤੋਂ ਦਸ ਕੁ ਕਿਲੋਮੀਟਰ ਦੂਰ ਹੈਗਾ। ਘਰੇ ਹੁੰਦੇ ਆ ਬਾਈ, ਬਾਹ ਕੇ ਚੈੱਕ ਕਰਕੇ Tractor ਲਿਜਾ ਸਕਦੇ ਹੋ। ਤੇ ਕਿਹਦਾ ਕਿਹਨੇ ਥੋਰਾ ਵਧੀਆ ਸੱਤਰ ਅੱਸੀ ਬੰਦੇ ਜੁੜੇ ਪਏ ਆ, ਸੱਤਰ ਅੱਸੀ ਬੰਦੇ ਜੁੜੇ ਪਏ ਨਾਲ। ਪਹਿਲਾਂ ਵਾਲਾ ਮੇਰਾ ਲੈ ਵੀ ਭੱਜ ਕੇ, ਪਤਾ ਨਹੀਂ ਅਪਲੋਡ ਨਹੀਂ ਹੋਇਆ ਯਾਰ, ਉਹ ਵਧੀਆ ਚੱਲ ਗਿਆ ਸੀ ਭੈਣ ਦਾ ਉਦੋਂ। ਬਹੁਤ ਬਹੁਤ ਧੰਨਵਾਦ ਬਾਈ ਸਾਰੇ ਭਰਾਵਾਂ ਦਾ। ਹੋਰ ਦੱਸੋ ਬਾਈ ਕਮੈਂਟ ਕਰਕੇ ਕੀ ਜਾਣਕਾਰੀ ਲੈਣੀ, ਆਪਾਂ ਜ਼ਰੂਰ ਦੱਸਾਂਗੇ ਤੁਹਾਨੂੰ। ਅੱਠ ਸੌ ਪਚਵੰਜਾ ਇੱਕ ਹੋਰ ਦਿਖਾ ਦਿੰਦੇ ਆਪਾਂ। ਦੋ ਹਜ਼ਾਰ ਨਾ ਮਤਲਬ ਦਸ ਕੁ ਮਾਡਲ ਆ, ਬਾਈ ਕੋਲੇ ਬਹੁਤ ਨਵਾਂ Tractor ਪਿਆ ਗਾ। ਨੰਬਰ ਵੀ ਦੇ ਦਾਂਗੇ ਤੁਹਾਨੂੰ, ਪੰਜਾਬ ਨੰਬਰ ਆ ਪੀ ਬੀ ਇਕੱਤੀ ਮਾਨਸਾ ਦਾ। ਉਹ Tractor ਚੈੱਕ ਕਰ ਲਓ ਚਾਰੇ ਪਾਸਿਓਂ, ਐਨ ਫੁੱਲ ਜਮਾਂ ਕੋਰਾ Tractor ਪਿਆ, ਪੂਰਾ ਸੋਹਣਾ। ਦੋ ਲੱਖ ਆ ਦੋ ਹਜ਼ਾਰ ਦਸ ਮਾਡਲ ਆ, ਪੰਜਾਬ ਨੰਬਰ ਆ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ Tractor ਦੀ। ਅੱਸੀ ਪਚਾਸੀ ਪੈਸੇ Tractor ਦੇ ਟਾਇਰ ਪਏ ਨੇ।
ਮੇਮਣੇ ਪੈਸਿਆਂ ਦੀ ਕੱਲ ਨੂੰ ਸੁੱਟਣੇ, ਮੈਨੂੰ ਕਿਹੜੀ ਸਿਖਾਵਾ।
ਨੰਬਰ ਬੋਲੀ ਆਪਣਾ,
ਅਠਾਨਵੇਂ ਸੱਤ ਇਕਿਆਸੀ ਤਰੇਹਠ ਇੱਕ ਚੁਤਾਲੀ ਬਈ।
ਦੁਬਾਰੇ ਬੋਲ ਦੇ।
ਅਠਾਨਵੇਂ ਸੱਤ ਸੌ ਇਕਿਆਸੀ ਤਰੇਹਠ ਇੱਕ ਸੌ ਚੁਤਾਲੀ।
ਹਾਂ ਲੋ ਜੀ ਭਰਾ, ਸੰਪਰਕ ਕਰ ਲਿਓ ਜੇ ਆਹ Tractor ਕਿਸੇ ਭਰਾ ਨੇ ਲੈਣਾ ਹੋਇਆ ਤਾਂ। ਤੂੰ ਦੇਖੀ ਚੱਲੀ ਮੈਂ ਕੀ ਬਣਦਾ। ਦੋ ਹਜ਼ਾਰ ਨੌ ਮਾਡਲ ਬਾਈ ਦਿਖਾਇਆ ਸੀ, ਦੁਬਾਰੇ ਦਿਖਾ ਦਿੰਦੇ ਆਪਾਂ। ਬਾਈ ਦਾ ਨੰਬਰ ਵੀ ਆਪਾਂ ਲੈਬ 'ਚ ਦੇਤਾ। ਦੋ ਹਜ਼ਾਰ ਨੌ ਮਾਡਲ ਲੈ ਬਾਈ, ਐ ਤੁਹਾਨੂੰ ਲੈ ਸਮਾਰ ਕੇ ਦਿਖਾ ਦਿੰਦੇ, ਚੈੱਕ ਕਰ ਲਿਓ ਬਾਈ। ਯਾਰ ਲਾਈਵ 'ਚ ਫੋਨ ਨਾ ਲਾਇਓ ਯਾਰ। ਦੋ ਹਜ਼ਾਰ ਨੌ ਮਾਡਲ, ਪੰਜਾਬ ਨੰਬਰ ਆ, ਦੂਜੇ ਥਾਂ ਨਾਮ ਬਾਈ। Tractor ਇਹ ਜ਼ਿਮੀਂਦਾਰ ਕੋਲ ਨਾ ਵਾਹਵਾ ਟਾਈਮ ਹੋ ਗਿਆ, ਉਹ ਤਾਂ ਬਾਈ ਕੰਮ ਕਰਦਾ ਵਪਾਰ ਲੈਂਦਾ, ਪਰ ਇਹਨੇ ਘਰੇ ਹੀ ਰੱਖਿਆ ਹੋਇਆ Tractor ਹੈ। ਹੁਣ ਕਹਿੰਦਾ ਮੈਂ ਵੇਚਣਾ ਗਾ। ਜਿਹੜੀ ਗੱਲ ਸਹੀ ਆ ਬਾਈ ਆਪਾਂ ਉਹੀ ਦੱਸਾਂਗੇ, ਆਪਾਂ ਗੱਪ ਕੁਛ ਨਹੀਂ ਮਾਰਨਾ ਬਾਈ ਵੀਡੀਓ 'ਚ, ਕੰਮ ਇੱਕ ਨੰਬਰ ਕਰਨਾ ਆਪਾਂ। ਦੋ ਹਜ਼ਾਰ ਨੌ ਮਾਡਲ ਹੈ ਬਾਈ, ਅੱਸੀ ਪਚਾਸੀ ਪੈਸੇ Tractor ਦੇ ਚਾਰੇ ਟਾਇਰ ਪਿਆ, ਥ੍ਰੀ ਸਪੀਡ ਆ, ਫੁੱਲ ਟੌਪ ਮਾਡਲ ਆ, ਵਧੀਆ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਫਾਈਬਰ ਛਤਰੀ ਲੱਗੀ ਹੋਈ ਆ Tractor ਦੇ। ਕਰੋ ਬਾਈ ਚੈੱਕ Tractor, ਤੁਹਾਨੂੰ ਜਾਇਜ਼ ਰੇਟ 'ਚ ਲੈ ਕੇ ਦੇ ਦਾਂਗੇ।
ਵਧੀਆ ਸਾਫ ਸੁਥਰਾ ਕੰਮ ਵਾਲਾ Tractor ਹੈ, ਕਿਸੇ ਭਰਾ ਨੂੰ ਚਾਹੀਦਾ। ਨੰਬਰ ਆਪਾਂ ਤੁਹਾਨੂੰ ਦੇਤਾ ਇਹਦਾ। ਬਾਕੀ ਬਹੁਤ ਬਹੁਤ ਧੰਨਵਾਦ ਬਾਈ ਸਾਰੇ ਭਰਾਵਾਂ ਦਾ, ਜਿਹੜੇ ਭਰਾ ਜੁੜਦੇ ਲੋ। Tractor ਦੀ ਆਪਣੇ ਟਰਾਈ ਵੱਜ ਗਈ ਤੇ ਦੇਖਦੇ ਆ ਬਾਕੀ ਬਾਈ, ਫੇਰ ਹੁੰਨੇ ਲਾਈਵ, ਦੇਵਾਂਗੇ ਟਰੈਕਟਰਾਂ ਸੰਬੰਧੀ ਜਾਣਕਾਰੀ। ਬਹੁਤ ਬਹੁਤ ਧੰਨਵਾਦ ਬਾਈ ਸਾਰੇ ਭਰਾਵਾਂ ਦਾ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।